ਅੰਬ ਸਾਹਿਬ ਦੇ ਬਿਲਕੁਲ ਸਾਹਮਣੇ ਅੰਬਾਂ ਦੇ ਦਰਖਤ ਕੱਟਣ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਹੁਣ ਬਾਪੂ ਲਾਭ ਸਿੰਘ ਜਿਹੜੇ ਨੇ ਉਹ ਇੱਥੇ ਧਰਨੇ ਤੇ ਬਹਿ ਗਏ ਨੇ।
ਉਹ ਸਾਡੇ ਆਪਣੇ ਦੇ ਚੋਰ ਨੇ, ਇਹ ਕਾਨੂੰਨ ਦੇ ਦਾਇਰੇ ਤੋਂ ਗੱਲ ਬਾਹਰ ਹੈ।
ਇਹ ਮੋਹਾਲੀ ਸ਼ਹਿਰ ਦੇ ਵਿੱਚ ਜ਼ਿਆਦਾਤਰ ਲੋਕ ਪੜ੍ਹੇ ਲਿਖੇ ਨੇ, ਬਾਵਜੂਦ ਇਸ ਦੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ, ਇੱਕ ਨਿੱਜੀ ਕੰਪਨੀ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਹੈ।
ਸਾਡੇ ਦਾਦੇ ਪੜਦਾਦਿਆਂ ਨੇ ਖੂਹਾਂ ਪਰ ਤੇ ਸੀਰਾਂ ਪਰ ਪਾਣੀ ਭਰ ਭਰ ਕੇ, ਮਤਲਬ ਘੜੇ ਏਡੇ ਏਡੇ ਬੜੇ ਬੜੇ ਮੱਟ ਹੁੰਦੇ ਸੀਗੇ, ਬਹਿੰਗਿਆਂ ਨਾਲ ਬਹਿੰਗੇ ਹੁੰਦੇ ਸੀਗੇ ਪਹਿਲਾਂ। ਬਹਿੰਗਿਆਂ ਪਰ ਐ ਮਤਲਬ ਪੰਜਾਹ ਪੰਜਾਹ ਕਿਲੋ ਮਤਲਬ ਦੋਨੇ ਪਾਸੇ ਪਾਣੀ, ਕੁਆਂਟਲ ਕੁਆਂਟਲ ਪਾਣੀ ਬੜੇ ਬੜੀ ਦੂਰ ਤੇ ਖੂਹਾਂ ਪਰ ਤੇ ਲਿਆਣ ਕੇ ਇਹਨਾਂ ਬੂਟਿਆਂ ਦੇ ਵਿੱਚ ਪਾਇਆ ਜਾਇਆ ਕਰਦਾ ਹੁੰਦਾ ਸੀਗਾ। ਗੁਰੂ ਸਾਹਿਬ ਜੀ ਇੱਥੇ ਆਏ ਸੀਗੇ, ਹਰਗੋਬਿੰਦ ਪਾਤਸ਼ਾਹ ਜੀ, ਇਹ ਉਹਨਾਂ ਨੇ ਇਹ ਬਾਗ ਸਾਹਿਬ ਗੁਰਦੁਆਰਾ, ਆਪਣਾ ਲਾਲਾ ਬਗੀਚੀ ਸਾਹਿਬ ਗੁਰਦੁਆਰਾ, ਇਹ ਸਾਰੇ ਬਾਗ ਉਹਨਾਂ ਟਾਈਮਾਂ 'ਚ ਹੀ ਸਾਡੇ ਦਾਦੇ ਪੜਦਾਦੇ ਬੜੇ ਬੜੇ ਪੂਰਵਜਾਂ ਨੇ ਪੁਰਾਣੇ ਲਾਏ ਹੋਏ ਆ। ਇਹਨਾਂ ਨੂੰ ਮਤਲਬ ਦਸ ਜਣੇ ਵੀ ਜੇ ਜੱਫਾ ਪਾਵਾਂ ਐ, ਮਤਲਬ ਇੱਕ ਨਾ ਆਪਣੀ ਬੇਲ ਬਣਾ ਮੈਂ ਦਸ ਜਣੇ, ਤਾਂ ਵੀ ਉਹ ਜੱਫੇ 'ਚ ਨਹੀਂ ਤੇ ਤੇ ਆਉਂਦੇ ਜੀ। ਅਫਸਰਾਂ ਦੀ ਤਾਂ ਤੁਸੀਂ ਗੱਲੇ ਨਾ ਕਰੋ। ਜੇ ਅਫਸਰਾਂ ਨੇ ਆਪਣੀ ਵਰਦੀ ਔਰ ਆਪਣਾ ਚੈਸਟਰ ਮੋਢਾ ਰੱਖ ਕੇ ਕਿਤੇ ਡਿਊਟੀ ਕਰੀ ਹੁੰਦੀ ਨਾ ਬਾਬੇ, ਤਾਂ ਅੱਜ ਆਹ ਪੰਜਾਬ ਦੇ ਨਾਗਰਿਕਾਂ ਦਾ ਆਹ ਹਾਲ ਨਾ ਹੁੰਦਾ। ਜਿਹੜੇ ਵੀ ਪਾਵਰ ਚ ਆ ਜਾਂਦਾ ਉਹ ਇਹਨਾਂ ਦੇ ਲਫੇੜੇ ਮਾਰਦਾ, ਗਾਲਾਂ ਕੱਢਦਾ ਮਾਵਾਂ ਭੈਣਾਂ ਦੀਆਂ, ਬਾਹਰ ਡਰਦੇ ਜੀ ਜੀ ਹਾਂਜੀ ਜਾਂ ਸਰ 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 ਕਰਦੇ ਮੂਹਰੇ ਫਿਰੀ ਜਾਂਦੇ ਬਸ। ਵੀ ਜਿਹੜੇ ਇਹਨਾਂ ਨੇ ਪੱਟ ਲਏ ਪੱਟ ਲਏ, ਜਿਹੜੇ ਹੋਰ ਖੜੇ ਆ ਉਹਨਾਂ ਨੂੰ ਅਸੀਂ ਹੱਥ ਨਹੀਂ ਹੁਣ ਲਾਣ ਦਿੰਦੇ। ਇਹਨਾਂ ਨੇ ਛੜਯੰਤਰ ਕਰਿਆ ਤਾਂ ਵੀ ਆਹ ਆਲੇ ਦੁਆਲੇ ਨਾ ਗਰੀਲਿੰਗ ਜੀਆਂ ਟੀਨਾਂ ਜੀਆਂ ਲਾ ਕੇ ਬਗਲ ਜਿਹਾ ਕਰ ਲੋ, ਵੀ ਲੋਕਾਂ ਨੂੰ ਰੋਡ ਪਰ ਦਿਖੂਗਾ ਹੀ ਨਹੀਂ।
ਇਹਨਾਂ ਨੇ ਇੱਕ ਰਾਤ ਦੋ ਘੰਟੇ 'ਚ ਸੌ ਸੌ ਸਾਲ, ਦੋ ਦੋ ਸੌ ਸਾਲ ਪੁਰਾਣੇ ਦਰਖਤ ਦੋ ਘੰਟੇ 'ਚ ਰਾਤ ਨੂੰ ਕੱਟ ਕੇ ਗੇਰਤੇ ਸਾਰੇ ਜੀ। ਦਰਖਤ ਦੇਖ ਕੇ ਰੋਣਾ ਆ ਰਿਹਾ ਸੀ, ਮਨ ਬਹੁਤ ਰੋਇਆ।
ਮੋਹਾਲੀ ਦੇ ਵਿੱਚ ਅੰਬ ਸਾਹਿਬ ਦੇ ਬਿਲਕੁਲ ਸਾਹਮਣੇ ਅੰਬਾਂ ਦੇ ਦਰਖਤ ਕੱਟਣ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸਮਾਜ ਸੇਵੀਆਂ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ ਕਿ ਇਸ ਦਰਖਤ ਵੱਢਣ ਵਾਲੀ ਕਾਰਵਾਈ ਨੂੰ ਰੋਕਿਆ ਜਾਵੇ। ਮਾਮਲਾ ਕੋਰਟ ਦੇ ਵਿੱਚ ਵੀ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ ਬਾਪੂ ਲਾਭ ਸਿੰਘ ਜਿਹੜੇ ਨੇ ਉਹ ਇੱਥੇ ਧਰਨੇ ਤੇ ਬਹਿ ਗਏ ਨੇ। ਕਾਰਨ ਇਹ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਇਹ ਦਰਖਤ ਬਹੁਤ ਪੁਰਾਣੇ ਨੇ, ਬਹੁਤ ਸਮਾਂ ਲੱਗਿਆ ਹੈ ਤੇ ਇਹਨਾਂ ਤੇ ਬਕਾਇਦਾ ਫਲ ਵੀ ਆਉਂਦੇ ਨੇ ਤੇ ਇਹਨਾਂ ਨੂੰ ਆਖਰ ਕੱਟਣ ਦੀ ਇਜਾਜ਼ਤ ਕਿਹਨੇ ਦਿੱਤੀ? ਜੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਤਾਂ ਕਿਉਂ ਦਿੱਤੀ ਹੈ? ਸੱਤ ਫੇਜ਼ ਦੀਆਂ ਲਾਈਟਾਂ ਦੇ ਬਿਲਕੁਲ ਕਰੀਬ ਇਹ ਧਰਨੇ ਤੇ ਬਾਪੂ ਲਾਭ ਸਿੰਘ ਬਹਿ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਤੁਹਾਨੂੰ ਅੱਜ ਇੱਥੇ ਧਰਨੇ ਤੇ ਬਹਿਣ ਦੀ ਕਿਉਂ ਲੋੜ ਪੈ ਗਈ? ਜਿਹੜੇ ਕਾਰਨ ਦੱਸੋ ਇਹਦੇ ਪਿੱਛੇ।
ਮੈਂ ਬਾਬੇ ਪਹਿਲੋਂ ਦੋ ਵਾਰ ਇਹਨਾਂ ਨੂੰ ਸੀਨੇ ਕੱਲੇ ਨੇ, ਦੋ ਨਾ ਬੰਦੇ ਭੇਜੇ ਨੇ ਇੱਥੇ, ਇਹਨਾਂ ਮੇਰੀ ਇੱਕ ਗੱਲ ਨਹੀਂ ਸੁਣੀ। ਹੁਣ ਜਦੋਂ ਮੈਂ ਪਰਸੋਂ ਚੌਥ ਆਇਆ ਨਾ, ਐਤਵਾਰ ਸ਼ਨੀਚਰਵਾਰ, ਉਦੋਂ ਮੈਨੂੰ ਸਾਰੇ ਅੰਬ ਡਿੱਗੇ ਪਏ ਵੱਡੇ ਦਿਸੇ। ਛੇਤੀ ਛੇਤੀ ਇਹਨੇ ਉੱਤੋਂ ਪਹਿਲੋਂ ਪੁੱਟਦੇ ਹਨ, ਫਿਰ ਆਲਾ ਘੁਮਾ ਕੇ ਫੜ ਦਿੱਤੇ। ਉਹ ਸਾਡੇ ਆਪਣੇ ਦੇ ਚੋਰ ਨੇ ਜਿਹੜੇ ਇਹਨਾਂ ਨੂੰ ਖਿਡਾਣ ਡਏ ਨੇ। ਇਹੋ ਜਿਹੇ ਬੰਦੇ ਨੂੰ ਛਿੱਤਰਾਂ ਨਾਲ ਕੁੱਟ ਕੁੱਟ ਕੇ ਅੰਬ ਸਾਹਿਬ ਹੀ ਉਹਦੀ ਜਿੰਦ ਕੱਢਦੇ, ਚਾਹੇ ਕੋਈ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਕੋਈ ਵੀ ਹੋਵੇ। ਇਹ ਕਾਨੂੰਨ ਦੇ ਦਾਇਰੇ ਤੋਂ ਗੱਲ ਬਾਹਰ ਹੈ। ਹਾਈ ਕੋਰਟ ਇਹਨਾਂ ਨੂੰ ਆਂਹਦੀ ਏ ਕੈਦੀ ਛੱਡੋ, ਸੁਪਰੀਮ ਕੋਰਟ ਇਹਨਾਂ ਨੂੰ ਆਂਹਦੀ, ਹਾਈ ਕੋਰਟ ਵਾਲਿਆਂ ਨੂੰ ਇਹ ਛੱਡਦੇ ਨਹੀਂ ਪਏ। ਕਦੀ ਉਧਰ ਗੱਲ ਕਮਾਂਦੇ, ਨਾ ਹਰਿਆਣਾ ਤੋਂ ਹੁੰਦਾ, ਨਾ ਪੰਜਾਬ ਤੋਂ ਹੁੰਦੀ। ਇਹ ਗੰਦ ਨਿਕਲਣ ਵਾਲਾ ਹੈ, ਇੱਥੇ ਨਿਕਲ ਜਾਏ, ਮੈਨੂੰ ਨਹੀਂ ਪਤਾ ਉੱਥੇ ਨਿਕਲ ਜਾਏ, ਕਦੋਂ ਨਿਕਲਣ ਵਾਲਾ ਹੈ, ਗੰਦ ਨਿਕਲ ਜਾਣਾ ਜੇ। ਮੇਰੀਆਂ ਦੋਵੇਂ ਬਾਹੀਂ ਖੜੀਆਂ ਨੇ, ਇੱਕ ਨਹੀਂ। ਇਹ ਝੂਠ ਤੇ ਸੱਚ ਦੀ ਜੰਗ ਏ। ਆੜੇ ਮੇਰੇ ਪੁੱਤਰ ਨੇ ਇਹਨਾਂ ਅੱਗੇ ਵੀ ਕਈ ਵਾਰਾਂ ਲੜੀ, ਇਹਨਾਂ ਨੂੰ ਮੈਂ ਸ਼ਾਬਾਸ਼ ਦੇਣਾ ਵਾ। ਮੈਨੂੰ ਕਿਸੇ ਗੌਰਮੈਂਟ ਨੇ ਨਾ ਹਰਿਆਣੇ ਦੀ ਬਖਸ਼ਿਆ, ਨਾ ਪੰਜਾਬ ਦੀ ਬਖਸ਼ਿਆ, ਸਾਰੀ ਨੇ ਜੇਲ੍ਹਾਂ ਵਿਖਾਈਆਂ ਨੇ। ਆਹ ਮੁੰਡੇ ਕੁੜੀਆਂ ਕੋਲੇ ਕਿਉਂ ਆਉਂਦੇ ਨੇ? ਕਿਹੜੀ ਜੇਲ੍ਹ ਵਿਖਾਊ ਨੇ ਮੈਨੂੰ? ਇਹਨਾਂ ਨੂੰ ਲੋੜ ਨਹੀਂ ਆਉਣ ਦੀ।
ਅੰਬ ਸਾਹਿਬ
ਸਾਡੀ ਝੂਠ ਤੇ ਸੱਚ ਦੀ ਲੜਾਈ ਏ।
ਝੂਠ ਤੇ ਸੱਚ ਦੀ ਲੜਾਈ ਹੈ। ਤੇ ਸਿੰਘ ਸਾਹਿਬ ਵੀ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦਰਖਤ ਅੰਬਾਂ ਵਾਲੇ ਕੱਟੇ ਜਾ ਰਹੇ ਨੇ, ਪਹਿਲਾਂ ਤਾਂ ਇਹਨੂੰ ਲੈ ਕੇ ਤੁਸੀਂ ਕੀ ਕਹੋਗੇ? ਇਹ ਮੋਹਾਲੀ ਸ਼ਹਿਰ ਦੇ ਵਿੱਚ ਜ਼ਿਆਦਾਤਰ ਲੋਕ ਪੜ੍ਹੇ ਲਿਖੇ ਨੇ, ਬਾਵਜੂਦ ਇਸ ਦੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ, ਇੱਕ ਨਿੱਜੀ ਕੰਪਨੀ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ, ਦੇਖੋ ਇਹਨਾਂ ਲੋਕਾਂ ਨੂੰ ਨਾ ਤਾਂ ਜੀ ਆਪਣਾ ਸਮਕਾਲ ਪਤਾ ਏ, ਨਾ ਇਹਨਾਂ ਨੂੰ ਇਤਿਹਾਸ ਪਤਾ ਏ। ਵੀ ਦੇਖੋ ਇਹ ਉਹ ਸਰਕਾਰਾਂ ਨੇ ਜਿਨ੍ਹਾਂ ਨੂੰ ਬੂਟਿਆਂ ਦੀ ਕਦਰ ਨਹੀਂ ਹੈਗੀ, ਕਿਉਂਕਿ ਇਹ ਬਹੁਤ ਹੀ ਪੁਰਾਣੇ ਬੂਟੇ ਸੀਗੇ। ਸਾਡੇ ਦਾਦੇ ਪੜਦਾਦਿਆਂ ਨੇ ਖੂਹਾਂ ਪਰ ਤੇ ਸੀਰਾਂ ਪਰ ਪਾਣੀ ਭਰ ਭਰ ਕੇ, ਮਤਲਬ ਘੜੇ ਏਡੇ ਏਡੇ ਬੜੇ ਬੜੇ ਮੱਟ ਹੁੰਦੇ ਸੀਗੇ, ਬਹਿੰਗਿਆਂ ਨਾਲ ਬਹਿੰਗੇ ਹੁੰਦੇ ਸੀਗੇ ਪਹਿਲਾਂ। ਬਹਿੰਗਿਆਂ ਪਰ ਐਂ ਮਤਲਬ ਪੰਜਾਹ ਪੰਜਾਹ ਕਿੱਲੋ ਮਤਲਬ ਦੋਨੇ ਪਾਸੇ ਪਾਣੀ, ਕੁਆਂਟਲ ਕੁਆਂਟਲ ਪਾਣੀ ਬੜੇ ਬੜੀ ਦੂਰ ਤੇ ਖੂਹਾਂ ਪਰ ਤੇ ਲਿਆਣ ਕੇ ਇਹਨਾਂ ਬੂਟਿਆਂ ਦੇ ਵਿੱਚ ਪਾਇਆ ਜਾਇਆ ਕਰਦਾ ਹੁੰਦਾ ਸੀਗਾ, ਤਾਂ ਕਿ ਇਹ ਬੂਟੇ ਜਿਹੜੇ ਮਤਲਬ ਅੰਬਾਂ ਦੇ ਬੂਟੇ ਪਲ ਜਾਣ, ਇੱਥੇ ਛਾਂ ਬਣੀ ਰਵੇ ਗਰਮੀਆਂ ਦੇ ਵਿੱਚ, ਫੌਜਾਂ ਹੇਠਾਂ ਆਪਣੇ ਜਿਹੜੇ ਨਾਗਰਿਕ ਆ ਵਿਚਾਰੇ ਉਹਨਾਂ ਨੂੰ ਗਰਮੀਆਂ ਦੇ ਵਿੱਚ ਸੁੱਖ ਦਾ ਆਨੰਦ ਆਵੇ, ਹੈ ਨਾ। ਤੇ ਜਿਹੜੇ ਪਸ਼ੂ ਪੰਛੀ ਆ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਜਾਨਵਰ ਹੈਗੇ ਆ, ਉਹ ਆਪਣੇ ਘਰ ਘੌਂਸਲੇ ਬਣਾ ਸਕਣ। ਤਾਂ ਮਤਲਬ ਜਦੋਂ ਇੰਨੀ ਧੁੱਪ ਪੈਂਦੀ ਆ, ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਕਿਤੇ ਛਾਂ ਨਹੀਂ ਮਿਲਦੀ ਉੱਥੇ। ਫਿਰ ਉਹਨਾਂ ਦਿਨਾਂ 'ਚ ਇਹਨਾਂ ਬਾਗਾਂ ਦਾ, ਬਗੀਚੀਆਂ ਦਾ ਹੀ ਸਹਾਰਾ ਲਿੱਤਾ ਜਾਂਦਾ ਹੁੰਦਾ ਸੀਗਾ ਗੁਰੂ ਸਮਕਾਲ ਦੇ ਟਾਈਮ ਤੇ, ਕਿਉਂਕਿ ਜੇ ਗੁਰੂ ਸਾਹਿਬ ਜੀ ਇੱਥੇ ਆਏ ਸੀਗੇ, ਹਰਗੋਬਿੰਦ ਪਾਤਸ਼ਾਹ ਜੀ, ਇਹ ਉਹਨਾਂ ਨੇ ਇਹ ਬਾਗ ਸਾਹਿਬ ਗੁਰਦੁਆਰਾ, ਆਪਣਾ ਲਾਲਾ ਬਗੀਚੀ ਸਾਹਿਬ ਗੁਰਦੁਆਰਾ, ਇਹ ਸਾਰੇ ਬਾਗ ਉਹਨਾਂ ਟਾਈਮਾਂ 'ਚੋਂ ਹੀ ਸਾਡੇ ਦਾਦੇ ਪੜਦਾਦੇ ਬੜੇ ਬੜੇ ਪੂਰਵਜਾਂ ਨੇ ਪੁਰਾਣੇ ਲਾਏ ਹੋਏ ਆ। ਇਹਨਾਂ ਨੂੰ ਮਤਲਬ ਦਸ ਜਾਣੇ ਵੀ ਜੇ ਜੱਫਾ ਪਾਵਾਂ, ਮਤਲਬ ਇੱਕ ਨਾ ਆਪਣੀ ਬੇਲ ਬਣਾ ਮੈਂ ਦਸ ਜਾਣੇ, ਤਾਂ ਵੀ ਉਹ ਜੱਫੇ 'ਚ ਨਹੀਂ ਤੇ ਆਉਂਦੇ ਜੀ। ਉਹ ਸਾਡਾ ਇੱਕ ਇਤਿਹਾਸ ਥਾ ਆਪਣੇ ਆਪ 'ਚ, ਇੱਕ ਪੁਰਾਣੇ ਤੇ ਪੁਰਾਣਾ ਦੋ ਸੌ ਤਿੰਨ ਸੌ ਸਾਲ ਪੁਰਾਣੀ, ਚਾਰ ਸੌ ਸਾਲ ਪੁਰਾਣੀ, ਪਤਾ ਨਹੀਂ ਕਿੰਨੀ ਪੁਰਾਣੀ ਉਹ ਆਪਣੀ ਇੱਕ ਵਿਰਾਸਤ ਸੀ ਜਿਹੜੀ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਤਾ। ਇਹ ਕੰਪਨੀਆਂ ਆਪਣੇ ਮਲਟੀਪਲੈਕਸ ਮਾਲ ਬਣਾਉਣ ਦੇ ਚੱਕਰ 'ਚ ਉਹਨੀਆਂ ਪੁਰਾਣੀਆਂ ਵਿਰਾਸਤਾਂ ਨੂੰ, ਖੂਹਾਂ ਖਵਾਜਿਆਂ ਨੂੰ, ਜਿਹੜੇ ਟੋਭਿਆਂ ਦੇ ਘਾਟ ਹੈ ਜੀ, ਜੋ ਵੀ ਪੁਰਾਣੇ ਸਾਡੇ ਬੋਹੜ ਹੈ, ਪਿੱਪਲ ਹੈ, ਚੌਂਤਰੇ ਹੈ, ਉਹਨਾਂ ਨੂੰ ਇਹ ਤਹਿਸ ਨਹਿਸ ਕਰ ਰਹੇ ਹੈ। ਇਹ ਸਮਝ ਲੈ ਵੀ ਸਾਡੀ ਵਿਲੱਖਣ ਜਿਹੜੀ ਸਾਡੀ ਵਿਰਾਸਤ ਹੈ, ਜਿਹੜੀ ਪਛਾਣ ਹੈ ਸਾਡੀ ਸਿੰਘ ਔਰ ਕਿੰਗ ਦੀ, ਉਹਨੂੰ ਇਹ ਤਹਿਸ ਨਹਿਸ ਕਰ ਰਹੇ ਤਾਂ ਕਿ ਸਰਕਾਰਾਂ ਚਾਹੁੰਦੀਆਂ ਵੀ ਇਹਨਾਂ ਦਾ ਇਤਿਹਾਸ ਖਤਮ ਕਰ ਦਿਓ, ਇਹਨਾਂ ਦੀ ਪੁਰਾਣੀਆਂ ਇਮਾਰਤਾਂ ਢਾਹ ਦਿਓ, ਇਹਨਾਂ ਦੇ ਪੁਰਾਣੇ ਪੇੜ ਹੈ ਜਿਹੜੇ ਉਹਨਾਂ ਨੂੰ ਪੱਟ ਕੇ ਖੇੜ ਕੇ ਸਿੱਟ ਦਿਓ, ਤਾਂ ਕਿ ਇਹਨਾਂ ਦੀਆਂ ਉਹ ਪੁਰਾਣੀਆਂ ਚੀਜ਼ਾਂ ਬੋਲਣਗੀਆਂ ਨਹੀਂ, ਇਤਿਹਾਸ ਹੀ ਨਹੀਂ ਬੋਲੂਗਾ। ਜਦੋਂ ਇਤਿਹਾਸ ਬੋਲੂਗਾ ਨਹੀਂ ਤਾਂ ਨਿਆਣੇ ਨੂੰ ਪਤਾ ਕਿਵੇਂ ਲੱਗੇਗਾ?
ਅਫਸਰਸ਼ਾਹੀ ਵੀ ਤਾਂ ਸ਼ਾਮਲ ਹੈ ਨਾ, ਅਫਸਰਸ਼ਾਹੀ ਵੱਲੋਂ ਪਰਮਿਸ਼ਨ ਦਿੱਤੀ ਹੋਣੀ। ਐਡਾ ਮਤਲਬ ਇਹ ਜਿਹੜਾ ਰਿਪਿਊਟਡ ਸੈਕਟਰ ਹੈ, ਐਡਾ ਰਿਪਿਊਟਡ ਫੇਸ ਹੈ, ਬਾਵਜੂਦ ਇਸ ਦੇ ਇੱਥੇ ਪੇੜ ਕੱਟੇ ਜਾ ਰਹੇ ਨੇ, ਅਗਲੇ ਕਿਸੇ ਨਾ ਕਿਸੇ ਪਰਮਿਸ਼ਨ ਤੋਂ ਕੱਟ ਰਹੇ ਹੋਣੇ।
ਬਿਲਕੁਲ, ਦੇਖੋ ਜੀ, ਅਫਸਰਸ਼ਾਹੀ ਤਾਂ ਨਾ ਮੈਂ ਮਹਿਕਮਾ, ਤੁਸੀਂ ਕਿਹੜੇ ਕਿਹੜੇ ਮਹਿਕਮੇ ਦੀ ਗੱਲ ਕਰਦੇ ਹੋ, ਚਾਹੇ ਕੋਈ ਪੰਚਾਇਤ ਮਹਿਕਮਾ ਹੋਵੇ, ਚਾਹੇ ਕੋਈ ਮਾਲ ਮਹਿਕਮਾ ਹੋਵੇ, ਅਫਸਰਾਂ ਦੀ ਤਾਂ ਤੁਸੀਂ ਗੱਲੇ ਨਾ ਕਰੋ। ਜੇ ਅਫਸਰਾਂ ਨੇ ਆਪਣੀ ਵਰਦੀ ਔਰ ਆਪਣਾ ਚੈਸਟਰ ਮੋਢਾ ਰੱਖ ਕੇ ਕਿਤੇ ਡਿਊਟੀ ਕਰੀ ਹੁੰਦੀ ਨਾ ਬਾਬੇ, ਤਾਂ ਅੱਜ ਆਹ ਪੰਜਾਬ ਦੇ ਨਾਗਰਿਕਾਂ ਦਾ ਆਹ ਹਾਲ ਨਾ ਹੁੰਦਾ। ਇਹ ਲੋਕ ਸਰਕਾਰਾਂ ਦੇ ਜੁੱਤੀਆਂ ਮਤਲਬ ਗਾਲਾਂ ਖਾ ਕੱਢ ਰਹੀ, ਜਿਹੜੇ ਵੀ ਪਾਵਰ ਚ ਆ ਜਾਂਦਾ ਉਹ ਇਹਨਾਂ ਦੇ ਲਫੇੜੇ ਮਾਰਦਾ, ਗਾਲਾਂ ਕੱਢਦਾ ਮਾਵਾਂ ਭੈਣਾਂ ਦੀਆਂ, ਬਸ ਡਰਦੇ ਜੀ ਜੀ ਹਾਂਜੀ ਜਾਂ ਸਰ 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 ਕਰਦੇ ਮੂਹਰੇ ਫਿਰੀ ਜਾਂਦੇ। ਬਸ ਆਪਣੀ ਡਿਊਟੀ ਤਾਂ ਇਹ ਕਰਦੇ ਹੀ ਨਹੀਂ। ਜਿਹੜੀ ਮੈਰਿਟ ਬਣਾ ਕੇ ਇਹਨਾਂ ਨੂੰ ਸੇਵਾ ਮਿਲਦੀ ਹੈ ਪੰਜਾਬ ਦੇ ਵਿੱਚ ਅਫਸਰਾਂ ਨੂੰ, ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਯਾਰ ਅਸੀਂ ਪੰਜਾਬ ਖਾਤਰ ਕੰਮ ਕਰਨਾ, ਨਾਗਰਿਕਾਂ ਖਾਤਰ ਕਰਨਾ। ਸਰਕਾਰ ਤਾਂ ਆਈ ਗਈ ਰਹਿੰਦੀ ਹੈ, ਹੋਰ ਕਿੰਨੀਆਂ ਹੀ ਸਰਕਾਰਾਂ ਆ ਲਈਆਂ, ਕਿੰਨੀਆਂ ਹੀ ਆ ਜਾਣੀਆਂ ਜੇ, ਹੋਰ ਕਿੰਨੀਆਂ ਹੀ ਚਲੇ ਜਾਣੀਆਂ। ਅਫਸਰ ਦੀ ਤਾਂ ਡਿਊਟੀ ਮਤਲਬ ਇੱਕ ਟਰਨ ਓਵਰ ਹੈ ਉਹਦੀ, ਉਹਨਾਂ ਸਾਲ ਉਨੀ ਟਾਈਮ ਉਹਨੂੰ ਆਪਣਾ ਮੋਢਾ ਚੈਸਟ ਨੂੰ ਦੇਖ ਕੇ ਆਪਣਾ ਸਮਰਪਿਤ ਹੋ ਕੇ ਸੇਵਾ ਕਰਨੀ ਪੈਂਦੀ ਹੈ ਪੰਜਾਬ ਦੀ। ਪਰ ਲੇਕਿਨ ਜਿਹੜੀ ਮਾਇਆ ਉਹ ਅੰਨ੍ਹੇ ਕਰ ਦਿੰਦੀ ਹੈ। ਇਹ ਮਾਇਆ ਇਹੋ ਜਿਹੀ ਚੀਜ਼ ਹੈ, ਨਾ ਕਿਸੇ ਦੀ ਹੋਈ ਹੈ ਨਾ ਹੋਣੀ ਹੈ। ਇਹ ਪਾਣੀ ਦੇ ਬੁਲਬੁਲੇ ਸਭ ਬੁੱਝ ਜਾਣੇ ਆ, ਅਮਰ ਸ਼ਕਤੀਆਂ ਤਾਂ ਅਮਰੇ ਰਹਿਣੀਆਂ। ਸ਼ਬਦ ਗੁਰੂ ਹੋਇਆ, ਪਾਣੀ ਪਿਤਾ ਹੋਇਆ, ਮਾਤਾ ਧਰਤੀ ਹੋਈ, ਇਹ ਪੇੜ ਪੌਦੇ ਹੋਏ, ਬਾਗ ਬਗੀਚੇ ਹੋਏ, ਇਹ ਤਾਂ ਅਮਰ ਹੈ ਜੀ। ਅਸੀਂ ਤਾਂ ਸਾਰੇ ਹੀ ਅਸੀਂ ਪਾਣੀ ਦੇ ਬੁਲਬੁਲੇ, ਪਰ ਲੇਕਿਨ ਕਿ ਮਾਇਆ ਅੱਖਾਂ ਤੇ ਅੰਨ੍ਹੇ ਕਰ ਦਿੰਦੀ ਹੈ ਇਹਨਾਂ ਨੂੰ।
ਫਾਈਨਲੀ ਸਿੰਘ ਸਾਹਿਬ ਬਹਿ ਗਏ ਨੇ ਇੱਥੇ ਧਰਨੇ ਤੇ, ਹੁਣ ਬਾਪੂ ਲਾਭ ਸਿੰਘ ਵੀ ਬਹਿ ਗਏ ਨੇ ਤੇ ਹੁਣ ਲੱਗਦਾ ਕਿਲਾ ਜਿਹੜੀ ਜਿਹੜੀ ਲੜਾਈ ਆ ਫਤਿਹ ਕਰਕੇ ਉੱਠਣਗੇ।
ਦੇਖੋ ਜੀ, ਹੁਣ ਤਾਂ ਘਾਸ ਕੁੱਟਣੇ ਵਾਲਾ ਕੰਮ ਹੈ ਜੀ। ਜੇ ਮੋਰਚਾ ਮਤਲਬ ਅਸੀਂ ਪਹਿਲਾਂ ਕਿਤੇ ਲਾ ਲੈਂਦੇ ਫੇਰ ਤਾਂ ਨਹੀਂ ਤਾਂ ਅਸੀਂ ਪੱਟਣ ਦਿੰਦੇ, ਹੁਣ ਤਾਂ ਅਗਲੇ ਨੇ ਪੱਟ ਕੇ ਪੇੜ ਬਾਲਣ ਵੀ ਵੇਚਤਾ ਠੇਕੇਦਾਰਾਂ ਨੂੰ।
ਹੱਲੇ ਵੀ ਬਹੁਤ ਨੇ, ਹੱਲੇ ਵੀ ਬਹੁਤ ਨੇ।
ਹਾਂਜੀ, ਹਜੇ ਦੋ ਸੌ ਖੜਾ, ਮਤਲਬ ਲਾ ਲੈ ਵੀ ਪੁਰਾਣੇ ਜਿਹੜੇ ਪਰਾਂ ਤੱਕ ਨਾ ਵੀ ਸਾਰਾ ਹੀ ਏਰੀਆ ਇਹਨਾਂ ਨੇ ਕਵਰ ਕਰ ਲਿਆ, ਵੀ ਜਿੰਨਾ ਵੀ ਸਾਡਾ ਮਤਲਬ ਬੜਾ ਪੁਰਾਣੇ ਟਾਈਮ ਦਾ ਬਗੀਚਾ ਹੈ, ਵੀ ਜਿਹੜੇ ਇਹਨਾਂ ਨੇ ਪੱਟ ਲਏ ਪੱਟ ਲਏ, ਜਿਹੜੇ ਹੋਰ ਖੜੇ ਆ ਉਹਨਾਂ ਨੂੰ ਅਸੀਂ ਹੱਥ ਨਹੀਂ ਹੁਣ ਲਾਣ ਦਿੰਦੇ। ਇਹਨਾਂ ਨੇ ਛੜਯੰਤਰ ਕਰਿਆ ਤਾਂ ਵੀ ਆਹ ਆਲੇ ਦੁਆਲੇ ਨਾ ਗਰੀਲਿੰਗ ਜੀਆਂ ਟੀਨਾਂ ਜੀਆਂ ਲਾ ਕੇ ਬਗਲ ਜਿਹਾ ਕਰ ਲਓ, ਵੀ ਲੋਕਾਂ ਨੂੰ ਰੋਡ ਪਰ ਦਿਖੂਗਾ ਹੀ ਨਹੀਂ, ਵੀ ਸਾਨੂੰ ਜਿਹੜਾ ਹੈਗਾ ਮਾੜਾ ਕੰਮ ਕਰਨਾ ਆਸਾਨ ਹੋ ਜਾਊਗਾ, ਪਰਦੇ ਥੱਲੇ ਮਤਲਬ ਦੀਵੇ ਤਰੇ ਨੇੜਾ, ਉਹ ਕੰਮ ਹੋ ਗਈ ਜੀ ਗੱਲ।
ਬਹੁਤ ਬਹੁਤ ਧੰਨਵਾਦ।
ਸੋ ਇਹ ਆ ਟੀਨ ਹੈ, ਮੇਰੇ ਪਿੱਛੇ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਟੀਨ ਦੇ ਪਿੱਛੇ ਇਹ ਸਾਰੇ ਦਰਖਤ ਨੇ। ਇਸ ਨੂੰ ਵੱਢਣ ਦੀ ਕਾਰਵਾਈ ਜਿਹੜੀ ਹੈ ਉਹ ਚੱਲਦੀ ਪਈ ਹੈ। ਇੱਥੇ ਸਮਾਜ ਸੇਵੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਵੱਲੋਂ ਸ਼ੁਰੂ ਤੋਂ ਹੀ ਇਹ ਲੜਾਈ ਲੜੀ ਜਾ ਰਹੀ ਹੈ ਇਹਨਾਂ ਪੇੜਾਂ ਨੂੰ ਬਚਾਉਣ ਦੇ ਲਈ। ਸਰ, ਕੀ ਕਹੋਗੇ, ਇਹ ਕਿਸ ਦੀ ਸ਼ਹਿ ਤੇ ਹੋ ਰਿਹਾ ਸਾਰਾ ਕੁਝ?
ਦੇਖੋ ਜੀ, ਇੱਕ ਪਾਸੇ ਅਸੀਂ ਤਿੰਨ ਸੌ ਪੰਜਾਹਵਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਆਪਣਾ ਮਨਾ ਰਹੇ ਹਾਂ ਜੀ, ਤੇ ਦੂਜੇ ਸ਼੍ਰੋਮਣੀ ਕਮੇਟੀ ਨੇ ਖੁਦ ਕਿਹਾ ਸੀ ਕਿ ਦਰਖਤਾਂ ਦੇ ਲੰਗਰ ਲਾ ਰਹੇ, ਤੁਸੀਂ ਦਰਖਤ ਲਾਓ, ਪਰ ਨਹੀਂ, ਇਹ ਜਿਹੜਾ ਇਤਿਹਾਸ ਹੈ ਇਹ ਮ- ਮਿਟਾਇਆ ਜਾ ਰਿਹਾ ਹੌਲੀ ਹੌਲੀ। ਇਹ ਅਸੀਂ ਛੋਟੇ ਛੋਟੇ ਦੇਖਦੇ ਸੀ, ਇੱਥੇ ਇੱਕ ਖੂਹ ਹੁੰਦਾ ਸੀ, ਇੱਕ ਟਿਊਬਵੈੱਲ ਹੁੰਦਾ ਸੀ, ਇਹ ਪਾਣੀ ਦਿੰਦੇ ਸੀ ਬਜ਼ੁਰਗ, ਸਾਡੇ ਪੁਰਾਣੇ ਬਜ਼ੁਰਗ ਇਹਨਾਂ ਨੂੰ ਪਾਣੀ ਦਿੰਦੇ ਸੀ ਆਪ ਖੁਦ। ਬੜੇ ਔਖੇ ਪਾਲੇ ਜੀ ਇਹ, ਪਰ ਪ੍ਰਸ਼ਾਸਨ ਦੀ ਮਿਲੀ ਭੁਗਤ ਹੋਣ ਦੇ ਕਾਰਨ ਇਹਨਾਂ ਨੇ ਇੱਕ ਰਾਤ ਦੋ ਘੰਟੇ 'ਚ ਸੌ ਸੌ ਸਾਲ, ਦੋ ਦੋ ਸੌ ਸਾਲ ਪੁਰਾਣੇ ਦਰਖਤ ਦੋ ਘੰਟੇ 'ਚ ਰਾਤ ਨੂੰ ਕੱਟ ਕੇ ਗੇਰਤੇ ਸਾਰੇ ਜੀ। ਬਹੁਤ ਦੁੱਖ ਹੋਇਆ ਦੇਖ ਕੇ, ਜਦ ਦਰਖਤ ਦੇਖ ਕੇ ਰੋਣਾ ਆ ਰਿਹਾ ਸੀ, ਮਨ ਬਹੁਤ ਰੋਇਆ, ਪਰ ਜ਼ਮੀਰ ਜਾਗੀ, ਚਲੋ ਸਟੇ ਮਿਲ ਗਈ। ਇੱਕੀ ਤਰੀਕ ਦੀ ਸਾਡੀ ਸਟੇ ਆ ਗਈ ਸੀ, ਸਟੇ ਦੇ ਬਾਵਜੂਦ ਵੀ ਨਹੀਂ ਲੋਕੀ ਇਹ ਹਟੇ, ਅੰਦਰ ਟ- ਮਸ਼ੀਨਾਂ ਚੱਲਦੀਆਂ ਰਹੀਆਂ। ਫਿਰ ਥੋੜ੍ਹੀ ਜ਼ਬਰਦਸਤੀ ਕਰਨੀ ਪਈ, ਚਲੋ ਪੁਲਿਸ ਬੁਲਾਈ, ਪੁਲਿਸ ਨੇ ਚਲੋ ਮਸ਼ੀਨਾਂ ਮਸ਼ੂਨਾਂ ਭਜਾਤੀਆਂ, ਪਰ ਅੰਦਰ ਕਰਨੀਆਂ ਚਾਹੀਦੀਆਂ ਸੀ ਮਸ਼ੀਨਾਂ ਚੱਕ ਕੇ ਉਹ। ਤੇ ਜਿਹੜੇ ਨਿਸ਼ਾਨੀਆਂ ਸੀ ਉਹ ਵੀ ਇਹਨਾਂ ਨੇ ਪਲੇਨ ਕਰਤੀਆਂ ਸਾਰਾ ਕੁਝ। ਹੁਣ ਢਾਈ ਤੇ ਢਾਈ ਸੌ ਪੌਣੇ ਤਿੰਨ ਸੌ ਦਰਖਤ ਹੋਰ ਖੜਿਆ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ, ਜਿਹੜੇ ਦਰਖਤ ਖੜੇ, ਅਗਰ ਇਹਨਾਂ ਨੂੰ ਕਿਸੇ ਨੇ ਹੱਥ ਲਾਇਆ ਤਾਂ ਸਾਨੂੰ ਆਪਣੀ ਜਾਨਾਂ ਚਾਹੇ ਦੇਣੀ ਤਾਂ ਪੈ ਜਾਵੇ, ਅਸੀਂ ਕੁਰਬਾਨੀਆਂ ਪੂਰੀਆਂ ਕਰਾਂਗੇ ਇੱਥੇ। ਇਹ ਦਰਖਤ ਨਹੀਂ ਕੱਟਣ ਦੇਵਾਂਗੇ ਜਿਹੜੇ ਰਹਿ ਗਏ, ਜੋ ਮਰਜ਼ੀ ਹੋ ਜਾਵੇ ਚਾਹੇ ਜੀ।
ਕਈ ਕਮਿਊਨਿਟੀ ਦੇਸ਼ ਦੇ ਵਿੱਚ ਅਜਿਹੀਆਂ ਨੇ ਜਿਨ੍ਹਾਂ ਵੱਲੋਂ ਪੇੜ ਨੂੰ ਬਚਾਉਣ ਦੇ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ ਗਈਆਂ। ਮੋਹਾਲੀ ਸ਼ਹਿਰ ਸਭ ਤੋਂ ਪੜ੍ਹਿਆ ਲਿਖਿਆ ਸ਼ਹਿਰਾਂ ਦੇ ਵਿੱਚੋਂ ਇੱਕ ਹੈ, ਇੱਥੇ ਅਜਿਹਾ ਪੇੜਾਂ ਨੂੰ ਕੱਟਿਆ ਜਾ ਰਿਹਾ ਹੈ। ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਇਸ ਲੜਾਈ ਦੇ ਵਿੱਚ?
ਮੈਂ ਤਾਂ ਕਹਿੰਦਾ ਹੈਰਾਨਗੀ ਬਹੁਤ ਹੈ, ਕਿੱਥੇ ਗਿਆ ਅੱਜ ਪਰਿਆਵਰਨ ਪ੍ਰੇਮੀ ਜਿਹੜੇ ਕਹਿੰਦੇ ਦਰਖਤ ਲਾਓ ਆਕਸੀਜਨ ਮਿਲੇਗੀ, ਕਿੱਥੇ ਗਏ ਅੱਜ ਉਹ? ਕੋਈ ਨਜ਼ਰ ਨਹੀਂ ਆ ਰਿਹਾ। ਅਸੀਂ ਸ਼੍ਰੋਮਣੀ ਕਮੇਟੀ ਇੱਥੇ ਅੰਬ ਸਾਹਿਬ ਦੇ ਗੁਰਦੁਆ- ਮੈਨੇਜਰ ਨੂੰ ਮਿਲੇ ਸੀਗੇ, ਮੈਂ ਕਿਹਾ ਭਾਈ ਸਾਹਿਬ ਸਿਰਫ ਇੱਕ ਹੀ ਬਾਗ ਰਹਿ ਗਿਆ ਅੰਬਾਂ ਦਾ ਮੋਹਾਲੀ ਦੇ ਵਿੱਚ, ਹੋਰ ਕੋਈ ਬਾਗ ਨਹੀਂ, ਤੁਸੀਂ ਬਚਾਉਣਾ ਤਾਂ ਬਚਾ ਲਓ। ਉਦੋਂ ਸੀਗਾ ਸਮਾਂ ਸੀਗਾ ਉਦੋਂ ਬਚਾਉਣ ਦਾ, ਪਰ ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ। ਇਹ ਵਿਚਾਰੇ ਥੋੜ੍ਹੇ ਜਿਹੇ ਪ੍ਰੇਮੀ ਹੈਗੇ, ਇਹਨਾਂ ਨੇ ਥੋੜ੍ਹੀ ਜਿਹੀ ਸਟੇ ਲਿਆਂਦੀ, ਮਾਨ ਮਾਨਯੋਗ ਹਾਈ ਕੋਰਟ ਨੇ ਸਟੇ ਦੇ ਦਿੱਤੀ ਤਾਂ ਥੋੜ੍ਹੇ ਜਿਹੇ ਦਰਖਤ ਬਚ ਗਏ, ਪਰ ਹੁਣ ਨਹੀਂ ਅਸੀਂ ਕੱਟਣ ਦੇਵਾਂਗੇ ਇੱਕ ਵੀ ਦਰਖਤ ਜਿਹੜਾ ਰਹਿ ਗਿਆ। ਹਾਂਜੀ, ਅੱਗੇ ਹਾਂਜੀ, ਪੂਰੀ ਲੜਾਈ ਲੜੀ, ਮੋਰਚਾ ਲਾਤੇ ਅੱਜ ਬਾਬਾ ਸਾਹਿਬ, ਬਾਬਾ ਜੀ ਨੇ ਪੱਕਾ ਇੱਥੇ ਬੈਠਣਗੇ ਇਹ।
ਲੜਾਈ ਤੁਹਾਡੇ ਵੱਲੋਂ ਲੜੀ ਜਾਊਗੀ ਹੁਣ?
ਹਾਂਜੀ
ਸਰ, ਤੁਸੀਂ ਇੱਥੋਂ ਦੇ ਹੀ ਹੋ ਰਹਿਣ ਵਾਲੇ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੋਹਾਲੀ ਰਹਿੰਦੇ ਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ ਜੀ, ਅਸੀਂ ਪਹਿਲਾਂ ਹੀ ਦੇਖ ਰਹੇ ਜੀ।
ਹੂੰ
ਇਹ ਗੁਰੂ ਘਰ ਦੇ ਨਾਲ ਅੰਬਾਂ ਦਾ ਬਾਗ ਸੀਗਾ, ਬਹੁਤ ਵੱਡਾ ਬਾਗ ਸੀਗਾ। ਇਹ ਜਿਹੜੇ ਅੰਬ ਹੈ, ਅੰਬ ਸਾਹਿਬ ਗੁਰਦੁਆਰਾ ਇੱਥੇ ਸਤਸੰਗ ਪਾਤਸ਼ਾਹ ਆਏ ਸੀਗੇ, ਉਦੋਂ ਤੋਂ ਇੱਥੇ ਅੰਬਾਂ ਦਾ ਲੰਗਰ ਚੱਲਦਾ ਜੀ। ਇੱਥੇ ਇੱਕ ਵੱਡੀ ਖਾਸੀਅਤ ਇਹ ਸੀਗੀ, ਇਤਿਹਾਸਕ ਸੀਗੀ ਗੁਰੂਆਂ ਕਰਕੇ, ਵੀ ਇੱਥੇ ਜਨਵਰੀ ਫਰਵਰੀ 'ਚ ਵੀ ਅੰਬ ਲੱਗਦੇ ਸੀਗੇ ਤੇ ਪੱਕਦੇ ਸੀਗੇ। ਆਉਣ ਵਾਲੇ ਜੋ ਸ਼ਰਧਾਲੂ ਸੇ ਗੁਰੂ ਘਰ ਆਉਂਦੇ, ਉਹ ਅੰਬਾਂ ਕਰਕੇ ਆਉਂਦੇ ਸੀਗੇ। ਪਿਛਲੇ ਦਿਨਾਂ ਤੋਂ ਇੱਥੇ ਪੁੱਡਾ ਵਾਲਿਆਂ ਦੇ ਥਰੂ ਪੰਜਾਬ ਸਰਕਾਰ ਤੋਂ ਇਹਨਾਂ ਨੇ ਇੱਥੇ ਕੋਈ ਮਾਲ ਬਣਾਉਣਾ ਸੀਗਾ। ਖਾਲੀ ਜਗ੍ਹਾ ਪਈ ਸੀ, ਖਾਲੀ ਜਗ੍ਹਾ 'ਚ ਹੀ ਮਾਲ ਬਣਾ ਸਕਦੇ ਸੀ, ਪਰ ਇਹਨਾਂ ਨੇ ਨਜਾਇਜ਼ ਸੌ ਸੌ ਡੇਢ ਸੌ ਸਾਲ ਪੁਰਾਣੇ ਜਿਹੜੇ ਅੰਬ ਸੀਗੇ, ਉਹਨਾਂ ਨੂੰ ਇਹਨਾਂ ਨੇ ਕਦੇ ਰਾਤ ਨੂੰ ਕਦੇ ਦਿਨੋਂ ਇਹਨਾਂ ਨੇ ਕੱਟਤੇ। ਤਾਂ ਇੱਥੋਂ ਦੇ ਜਿਹੜੇ ਮੋਰਚਾ ਲਾਇਆ ਹੋਇਆ ਸੀਗਾ ਬਲਵਿੰਦਰ ਸਿੰਘ ਕੁੰਬੜਾ ਜੀ, ਵਰਗ ਸਿੰਘ ਜੀ ਨੇ ਤੇ ਨਾਲ ਹਰਨੇਕ ਸਿੰਘ ਜੀ, ਇਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਜੀ। ਹਾਈ ਕੋਰਟ ਵੱਲੋਂ ਇੱਕੀ ਤਰੀਕ ਨੂੰ ਇਹਨਾਂ ਦੀ ਸਟੇ ਮਿਲ ਗਈ ਤੇ ਇਹਨਾਂ ਨੇ ਉਦੋਂ ਬਾਅਦ ਪੁਲਿਸ ਨੂੰ ਵੀ ਦੱਸਿਆ ਤੇ ਇੱਥੇ ਵੀ ਪੋਸਟਰ ਲੱਗਿਆ ਗਿਆ, ਲਾਇਆ ਗਿਆ ਵੀ ਇਹ ਇਹ ਜਿਹੜੀ ਕਟਾਈ ਹੈ, ਇਹ ਇਹ ਤੋਂ ਬਾਅਦ ਤੁਸੀਂ ਅੰਬ ਨਹੀਂ ਕੱਟਣੇ। ਪਰ ਉਦੋਂ ਬਾਅਦ ਵੀ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਵੀ ਇਹਨਾਂ ਨੇ ਦੋ ਸੌ ਅੰਬਾਂ ਦੇ ਛੋਟੇ ਵੱਡੇ ਦਰਖਤ ਕੱਟਤੇ, ਜਿਨ੍ਹਾਂ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਇੱਕ ਰੁੱਖ ਸੌ ਸੁੱਖ, ਦਰਖਤ ਲਾਓ, ਹਰਾ ਭਰਾ ਵਾਤਾਵਰਨ ਬਣਾਓ, ਕਿ ਉੱਥੇ ਟ੍ਰੈਫਿਕ ਬਹੁਤ ਜਾਂਦੀ ਹੈ, ਪਰ ਇਹਨਾਂ ਨੇ ਨੀਲੀਆਂ ਚਾਦਰਾਂ ਲਾ ਕੇ ਇਹਨਾਂ ਨੇ ਚੋਰੀਓਂ ਦਰਖਤ ਵੱਢੇ ਹੈ। ਪਰ ਇਹ ਸ਼ਾਸਨ ਪ੍ਰਸ਼ਾਸਨ ਨੂੰ ਪਤਾ, ਪੁਲਿਸ ਨੂੰ ਪਤਾ ਹੈ। ਪੁਲਿਸ ਦੇ ਵੱਡੇ ਛੋਟੇ ਅਫਸਰ ਇੱਥੋਂ ਦੀ ਰੋਡ ਤੋਂ ਟੱਪਦੇ ਆ, ਇੱਥੋਂ ਸਾਡੇ ਮੁੱਖ ਮੰਤਰੀ ਵੀ ਟੱਪਦੇ ਆ, ਪੰਜਾਬ ਦੇ ਮੰਤਰੀ ਵੀ ਟੱਪਦੇ ਆ, ਐਮ ਐਲ ਏ ਵੀ ਟੱਪਦੇ ਆ, ਵੱਡੇ ਛੋਟੇ ਅਫਸਰ ਵੀ ਟੱਪਦੇ ਆ, ਪਰ ਸਭ ਰਲੇ ਮਿਲੇ ਹੋਏ ਆ। ਇੱਧਰ ਕਿਸੇ ਦਾ ਧਿਆਨ ਹੀ ਨਹੀਂ ਗਿਆ, ਕਿਉਂਕਿ ਇਹਨਾਂ ਨੇ ਪੁੱਡਾ ਤੋਂ ਸਰਕਾਰਾਂ ਨੇ, ਅਫਸਰਾਂ ਨੇ ਸਭ ਮਿਲੀ ਭੁਗਤ ਹੈ। ਇਹ ਸਭ ਰੁਪਈਏ ਲੈ ਚੁੱਕੇ ਨੇਗੇ, ਵਿਕ ਚੁੱਕੇ ਨੇ। ਤੇ ਇਸ ਕਰਕੇ ਅਸੀਂ ਅੱਜ ਆਏ ਆਂਗੇ, ਪਹਿਲਾਂ ਵੀ ਆਏ ਸੀ। ਅੱਜ ਜਦੋਂ ਇਹ ਨਾ ਹਟੇ, ਇਹਨਾਂ ਨੇ ਅੰਦਰ ਅਜੇ ਵੀ ਐ ਨਹੀਂ ਪਤਾ, ਅੰਦਰ ਪਤਾ ਨਹੀਂ ਲੱਗਦਾ, ਹੋ ਸਕਦਾ ਦਰਖਤ ਵੱਢੀ ਜਾਂਦੇ ਹੋਣ। ਤਾਂ ਅੱਜ ਬਾਪੂ ਲਾਭ ਸਿੰਘ ਇਸ ਧਰਨੇ ਤੇ ਬੈਠੇ ਆ, ਅਸੀਂ ਇਹਨਾਂ ਦਾ ਸਮਰਥਨ ਕਰਾਂਗੇ। ਦਿਨੇ ਕਹਿਣਗੇ ਅਸੀਂ ਦਿਨੇ ਵੀ ਇਹਨਾਂ ਨਾਲ ਆ, ਰਾਤ ਨੂੰ ਕਹਿੰਦੇ ਨਾਲ ਵੀ ਰਾਤ ਆ, ਪਰ ਇਦੋਂ ਬਾਅਦ ਜਿਹੜਾ ਦੋ ਢਾਈ ਸੌ ਦਰਖਤ ਹੈ, ਇਹ ਅਸੀਂ ਕੱਟਣ ਨਹੀਂ ਦੇਵਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਇਹ ਤਸਵੀਰਾਂ ਨੇ ਉਸ ਜਗ੍ਹਾ ਦੀਆਂ ਜਿੱਥੇ ਕਿ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੇ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ। ਇਹ ਟੀਨਾਂ ਇਸੇ ਕਰਕੇ ਲਗਾਈਆਂ ਗਈਆਂ ਨੇ ਕਿ ਇਸ ਤੋਂ ਪਿੱਛੇ ਕੀ ਹੋ ਰਿਹਾ ਹੈ ਕਿਸੇ ਨੂੰ ਪਤਾ ਨਾ ਲੱਗੇ। ਜ਼ਰੂਰਤ ਹੈ ਇਸ ਮਾਮਲੇ ਦੇ ਉੱਪਰ ਗਹਿਰਾਈ ਦੇ ਨਾਲ ਜਾਂਚ ਕਰਨ ਦੀ। ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Mohali.